ਹੁਣ ਕਿਉਂ ਹੌਲੀ ਹੌਲੀ ਸਾਨੂੰ ਛੋਟਾ ਛੋਟਾ ਕਰੀ ਜਾਣ ਡਏ ਹੋ? ਕਿੱਥੇ ਲਾਹੌਲ ਸਪੀਤੀ ਤੋਂ ਲੈ ਕੇ ਤੇ ਕਿੱਥੇ ਖੈਬਰ ਦਰੇ ਤੱਕ ਸੀ, ਤੇ ਹੁਣ ਜਿੱਥੇ ਕੁ ਹੈਗੇ ਆ ਉੱਥੋਂ ਵੀ ਸਾਨੂੰ ਕਹਿੰਦੇ ਵੀ ਕਿਸੇ ਤਰ੍ਹਾਂ ਹੌਲੀ ਹੌਲੀ। ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਦਾ ਕਸੂਰ ਵੀ ਹੈਗਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਇਹਦੇ ਵਿੱਚ ਲੋਕਾਂ ਦਾ ਕਸੂਰ ਵੀ ਹੈਗਾ। ਮੈਂ ਉੱਥੇ ਦੇ ਲੋਕਾਂ ਨੂੰ ਕੱਲ੍ਹ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਉਹਨਾਂ ਦੇ ਵਾਰਸੀ ਹੋ, ਉਹਨਾਂ ਦੇ ਵਾਰਸੀ ਹੋ, ਆਪਾਂ ਖੜਦੇ ਨਹੀਂ ਹੈ। ਸਾਡਾ ਜਿਹੜਾ ਸੋਸ਼ਲ ਸਟਰਕਚਰ ਹੈ, ਸਾਡਾ ਸਮਾਜਿਕ ਢਾਂਚਾ ਆ, ਉਹਦੇ ਵਿੱਚ ਜੇ ਅਸੀਂ ਬਦਲਾਅ ਨਹੀਂ ਲੈ ਕੇ ਆਏ, ਅਸੀਂ ਸੋਚ ਸੋਚ ਨਹੀਂ ਬਦਲੀ, ਉਹਦਾ ਕਾਰਨ ਇੱਕੋ ਹੀ ਆ। ਮੈਂ ਤਾਂ ਜਿੰਨਾ ਕੁ ਪੋਲੀਟੀਕਲੀ ਸਮਝ ਸਕਿਆ ਕਿ ਪਿੰਡਾਂ ਦੇ ਵਿੱਚ ਜੇ ਤਾਏ ਨੇ ਖੱਬੇ ਨੂੰ ਜਾਣਾ ਤਾਂ ਚਾਚੇ ਦਾ ਪੱਕਾ ਹੀ ਆ ਵੀ ਉਹਨੇ ਸੱਜੇ ਨੂੰ ਜਾਣਾ। ਇਹ ਸਾਡੀ ਸਾਡਾ ਬੇਸਿਕ। ਅੱਛਾ, ਪੋਲੀਟੀਕਲ ਲੋਕਾਂ ਨੂੰ ਇਹ ਫਾਇਦਾ ਹੁੰਦਾ, ਉਹ ਕਹਿੰਦੇ ਵੀ ਤਾਇਆ ਇੱਧਰ ਆ ਤੇ ਚਾਚਾ ਸਾਡੇ ਨਾਲ ਆ। ਤੇ ਉਹ ਕਈ ਵਾਰੀ ਇਦਾਂ ਦਾ ਪੋਲੀਟੀਸ਼ੀਅਨ ਵੀ ਉੱਥੇ ਚਲੇ ਜਾਂਦਾ ਜਿਹਨੂੰ ਉੱਪਰੋਂ ਸਮਾਨ ਬਿਲਕੁਲ ਖਾਲੀ ਹੋਵੇ ਤੇ ਉਹਦੇ ਨਾਲ ਵੀ ਉਹ ਜਾ ਕੇ ਤੁਰ ਪੈਂਦੇ ਆ। ਮੈਂ ਤਾਂ ਪਿੰਡਾਂ ਦੇ ਵਿੱਚ ਇਹ ਵੀ ਕਹਿਣਾ ਹੁੰਦਾ, ਯਾਰ ਸਾਰਿਆਂ ਨੂੰ ਇਕੱਠਿਆਂ ਨੂੰ ਸੱਦ ਲਓ, ਇਹਨਾਂ ਨੂੰ ਪੁੱਛੋ ਤਾਂ ਸਹੀ, ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਐਕਚੁਅਲੀ ਤੁਹਾਡੇ ਕੋਲ ਹੈ ਕੀ ਆ, ਤੁਸੀਂ ਕਰਨਾ ਕੀ ਚਾਹੁੰਦੇ ਆ। ਕਿਉਂਕਿ ਕੋਈ ਫ੍ਰੀ ਵੀ ਵੰਡੀ ਜਾਂਦਾ, ਕੋਈ ਕੁਛ ਵੰਡੀ ਜਾਂਦਾ, ਵੰਡੀ ਕਾਹਦੇ ਨਾਲ ਜਾਵਾਂਗੇ? ਪਰ ਮੈਨੂੰ ਲੱਗਦਾ ਕਿ ਆਹ ਜਿਹੜੀ ਜਥੇਬੰਦੀ ਆ, ਇਹਨਾਂ ਦੀ ਬਹੁਤ ਵਧੀਆ ਪਹਿਲ ਹੈ। ਇਹ ਸਾਡੀ ਜਿੱਥੇ ਮਰਜ਼ੀ ਡਿਊਟੀ ਲਾਉਣਗੇ, ਚਾਹੇ ਪਾਣੀ ਪਿਲਾਉਣ ਤੇ ਲਾ ਦੇਣ, ਚਾਹੇ ਕਿਤੇ ਗੇਟ ਤੇ ਲਾ ਦੇਣ। ਹਾਂ, ਡੈਫੀਨੇਟਲੀ, ਕਿਉਂਕਿ Punjab ਦੀ ਗੱਲ ਆ।
ਦਸ ਤਰੀਕ ਨੂੰ ਤੁਸੀਂ
ਬਿਲਕੁਲ ਦਸ ਤਰੀਕ ਨੂੰ ਅਸੀਂ ਆਵਾਂਗੇ, ਜੋ ਜੋ ਵੀ ਕੰਟਰੀਬਿਊਟ ਕਰ ਸਕਦੇ ਹਾਂ ਅਸੀਂ ਕਰਾਂਗੇ। ਇਹਨੂੰ ਅਸੀਂ ਪੋਲੀਟੀਕਲ ਅਖਾੜਾ ਨਹੀਂ ਬਣਾਉਣਾ, ਇਹਨੂੰ ਪਿਓਰਲੀ Punjab ਦੀ ਮੈਰਿਟ ਦੀ ਗੱਲ, ਡੈਮੋਕ੍ਰੈਟਿਕ ਰਾਈਟਸ ਦੀ ਗੱਲ ਔਰ ਇਸ ਯੂਨੀਵਰਸਿਟੀ ਦੀ ਹੋਂਦ ਦੀ ਔਰ Punjab ਦੀ ਹੋਂਦ ਦੀ। ਕਿਉਂਕਿ ਪਿਛਲੇ ਸਮੇਂ 'ਚ ਤੁਹਾਨੂੰ ਯਾਦ ਹੋਣਾ ਵੀ ਸਰਕਾਰਾਂ ਨੇ ਇਹ ਵੀ ਗੱਲ ਚਲਾਈ ਸੀ ਵੀ ਦਸ ਏਕੜ ਜ਼ਮੀਨ ਵਿਧਾਨ ਸਭਾ ਹਰਿਆਣੇ ਦੀ ਲਈ ਅਲੱਗ ਦੇ ਦਈਏ। ਉਹ ਇੱਕ ਰੋਜ਼ ਕੋਈ ਨਾ ਕੋਈ ਨਵੀਂ ਗੱਲ ਛੱਡ ਕੇ ਦੇਖਦੇ ਆ। ਹੁਣ ਵੀ ਜਿਹੜਾ ਦੋ ਨੋਟੀਫਿਕੇਸ਼ਨ ਕੀਤੇ, ਇੱਕ ਨੋਟੀਫਿਕੇਸ਼ਨ ਪਹਿਲਾਂ ਕੀਤਾ ਜਿਹਦੇ ਤੇ ਕਹਿਤਾ ਵੀ ਵਿਡਰਾਅ ਕਰ ਲਿਆ, ਉਹਨੂੰ ਮੇਰਾ ਖਿਆਲ ਆ ਖੂਬ ਚੈਨਲਾਂ ਨੇ, ਤੁਸੀਂ ਵੀ ਸਭ ਨੇ ਚਲਾਇਆ। ਮੈਂ ਵੀ ਸੱਚੀ ਗੱਲ ਆ ਕਹਿਣ ਲੱਗਾ ਸੀਗਾ, ਲੇਕਿਨ ਜਦੋਂ ਪੰਦਰਾਂ ਵੀਹ ਮਿੰਟਾਂ ਬਾਅਦ ਹੀ ਇੱਕ ਦੂਸਰਾ ਨੋਟੀਫਿਕੇਸ਼ਨ ਇਸ਼ੂ ਕਰ ਦਿੱਤਾ ਵੀ ਅਸੀਂ ਇਹ ਜਿਹੜਾ ਆ ਇਹ ਸਿਰਫ ਤੇ ਸਿਰਫ ਇਹਦਾ ਸਮਾਂ ਜਿਹੜਾ ਸਸਪੈਂਡ ਕੀਤਾ ਆ, ਬਾਕੀ ਤਾਂ ਸਾਰਾ ਕੁਝ ਜੋ ਅਸੀਂ ਕੀਤਾ ਉਹ ਬਹਾਲ ਹੈਗਾ। ਸੋ ਮੈਨੂੰ ਲੱਗਦਾ ਇਦਾਂ ਦੀਆਂ ਚਲਾਕੀਆਂ ਇਹਦੇ ਵਿੱਚ ਨਾ ਮੈਨੂੰ ਮਾਨਸਿਕਤਾ ਦੀ ਪ੍ਰੋਬਲਮ, ਇਹਨਾਂ ਦੀ ਮਾਨਸਿਕਤਾ ਦੀ ਪ੍ਰੋਬਲਮ ਹੈ ਕਿ ਕੋਈ ਜਦੋਂ ਜਦੋਂ ਵੀ ਸੈਂਟਰਲਾਈਜੇਸ਼ਨ ਹੋਈ ਆ ਕਿਸੇ ਚੀਜ਼ ਦੀ ਵੀ, ਉਦੋਂ ਉਦੋਂ ਉਹਦੀਆਂ ਬਹੁਤੀਆਂ, ਕਿਉਂਕਿ ਦੇਖੋ ਮੰਨ ਲਓ ਇੱਕ ਬਿਊਰੋਕਰੈਟ ਆ, ਆਈਏਐਸ ਆ, ਇੱਕ ਆਈਪੀਐਸ ਆ, ਉਹ ਦਿੱਲੀ ਦੇ ਵਿੱਚ ਵੀ ਤਾਂ ਉਹੀ ਆ ਜਿਹੜਾ ਇੱਥੇ ਹੈਗਾ। ਤੇ ਜੇ ਉਹ ਇੱਥੇ ਫੈਸਲੇ ਅਸੀਂ ਠੀਕ ਤਰ੍ਹਾਂ ਕਰ ਸਕਦੇ ਹਾਂ, ਅਸੀਂ ਦਿੱਲੀ ਜ਼ਰੂਰ ਜਾਣਾ ਹੈਗਾ। ਕਿਉਂਕਿ ਅਸੀਂ ਜਿੰਨਾ ਚਿਰ ਡੀਸੈਂਟਰਲਾਈਜੇਸ਼ਨ ਨਹੀਂ ਕਰਦੇ, ਜਿੰਨਾ ਚਿਰ ਅਸੀਂ ਡੈਮੋਕ੍ਰੈਟਿਕ ਚੁਣੇ ਹੋਏ ਨੁਮਾਇੰਦੇ, ਮੈਂ ਤਾਂ ਇਹ ਵੀ ਇਸ ਇਸ ਸਟੂਡੈਂਟ ਜਥੇਬੰਦੀ ਨੂੰ ਇਹ ਵੀ ਕਹੂੰਗਾ ਕਿ ਤੁਸੀਂ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਆਓ, ਕਿਉਂਕਿ ਜਿੰਨਾ ਚਿਰ ਪੜ੍ਹਿਆ ਲਿਖਿਆ ਵਰਗ ਇਹਦੇ ਵਿੱਚ ਨਹੀਂ ਆਊਗਾ, ਖੜਾ ਹੋਣ ਵਾਲਾ ਵਰਗ ਇਹਦੇ ਵਿੱਚ ਨਹੀਂ ਆਊਗਾ, ਓਨਾ ਚਿਰ ਮੈਨੂੰ ਲੱਗਦਾ ਪੋਲੀਟੀਕਲ ਸਿਸਟਮ ਦੇ ਵਿੱਚ ਵੀ ਬਹੁਤ ਸੁਧਾਰ ਹੋਣ ਦੇ ਚਾਂਸਸ ਨਹੀਂ ਹੈਗੇ। ਆਉਣ ਦੀ ਜ਼ਰੂਰਤ ਹੈ।
ਕਿਉਂਕਿ ਮੈਂ ਵੀ ਇਹੀ ਸੋਚਦਾ ਸੀ ਜਿੱਦਣ ਮੈਂ ਡਾਇਰੈਕਟਰ ਸਪੋਰਟਸ ਤੋਂ ਰਿਜ਼ਾਈਨ ਕੀਤਾ ਤੇ ਮੈਂ ਪਹਿਲਾਂ ਇਹ ਗੱਲ ਕਹੀ ਸੀ ਵੀ ਯਾਰ ਮੇਰਾ ਇਹ ਫੀਲਡ ਨਹੀਂ ਹੈ, ਮੈਂ ਨਹੀਂ ਆਉਂਦਾ। ਲੇਕਿਨ ਯਾਰ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਭਗਤ ਸਿੰਘ ਤਾਂ ਜੰਮੇ ਪਰ ਜੰਮੇ ਗੁਆਂਢੀ ਦੇ ਘਰ, ਇਹ ਸਾਰੇ ਜਦੋਂ ਇਹ ਸੋਚਣ ਲੱਗ ਪੈਣਗੇ ਤਾਂ ਫਿਰ ਕਿੱਦਾਂ ਸਿਸਟਮ ਦੇ ਵਿੱਚ ਬਦਲਾਅ ਆਊਗਾ? ਯੈਸ, ਇਹਦੇ ਵਿੱਚ ਮੈਨੂੰ ਲੱਗਦਾ ਡਿਫਿਕਲਟੀਜ਼ ਹੈਗੀਆਂ, but at the same time ਚੰਗੇ ਲੋਕਾਂ ਨੂੰ ਇਹਦੇ ਵਿੱਚ ਆਉਣ ਦੀ ਜ਼ਰੂਰਤ ਹੈ।